ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡਿਆਣਾ ਜੀ, ਚੜੈਕ ਝੰਡਿਆਣਾ ਵੀ ਕਹਿ ਦਿੰਦੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਜ਼ੀਰੋ ਸਤਾਨਵੇਂ ਤਿਰਾਨਵੇਂ ਤਿੰਨ ਸੌ।
ਠੀਕ ਹੈ ਵੀਰੇ, ਤਿੰਨ ਨਾਗ ਆ ਜੀ, ਦੋ ਨਾਗ ਆ ਜੀ?
ਦੋ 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 ਨਗ ਆ ਜੀ।
ਠੀਕ ਆ, ਪਿਛਲੇ ਨਗ ਵਗ ਗਏ ਸੀ ਦੋਨੇ ਜੀ?
ਬਾਈ ਅੱਧੇ ਘੰਟੇ ਜੀ ਵਗ ਗਈ।
ਠੀਕ ਆ ਬਾਈ, ਇਧਰੋਂ ਬੱਲੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਜੀ।
ਕਦੋਂ ਸੂਈ ਆ ਜੀ ਇਹ?
ਇਹਨੂੰ ਹੋ ਗਏ ਬਾਈ ਚਾਰ ਪੰਜ ਦਿਨ।
ਬੱਚਾ ਕੀ ਆ ਜੀ?
ਕੱਟੀ ਆ ਮਗਰ।
ਜੇਰ ਕੰਪਲੀਟ ਆ ਜੀ?
ਜੇਰ ਦੀ ਚਵਾਈ ਦੀ ਓਕੇ ਆ ਜਮਾ। ਥੋੜਾ ਜਿਹਾ ਨਾ ਬੱਚਾ ਡਾਊਨ ਹੋ ਗਿਆ, ਕਿਉਂ ਇਹ ਆਈ ਆ ਸਫ਼ਰ ਚੋਂ, ਬੱਚੇ ਨੂੰ ਥੋੜੀ ਠੰਡ ਲੱਗ ਗਈ ਤੇ ਮੈਂ ਉਹ ਤਾਂ ਦਵਾਈ ਦਵਾਈ ਦਿੱਤੀ ਆ।
ਹੂੰ। ਅੱਛਾ।
ਇਹ ਨਾ ਦੁੱਧ ਨਹੀਂ ਯਾਰ ਚੁੰਗਦਾ ਸੀ ਉੱਥੇ, ਜੋ ਜੰਮਿਆ ਨੇ ਦੁੱਧ ਨਹੀਂ ਚੁੰਘਿਆ, ਇਹਨੂੰ ਬੋਤਲ ਨਾਲ ਪਿਆਉਣਾ ਪੈਂਦਾ, ਇਹ ਜ਼ਰੂਰੀ ਬੇਨਤੀ ਆ।
ਅੱਛਾ।
ਫਿਰ ਅਗਲਾ ਕਹੇ ਯਾਰ ਇਹ ਚੁੰਗਦਾ ਨਹੀਂ ਗਾ।
ਹੂੰ। ਨਹੀਂ, ਥੱਲੇ ਤਾਂ ਪੈਂਦਾ ਯਾਨੀ ਮੈਂ ਉਤਰਦੀ ਆ।
ਪੈਂਦਾ, ਮੈਂ ਵੀ ਨਹੀਂ ਹਿਲਦੀ ਯਾਰ। ਆਵੇ ਤੈਨੂੰ ਧਾਰਾ ਮਾਰ ਕੇ ਦਿਖਾ ਦੂੰ।
ਠੀਕ ਆ। ਅੱਛਾ, ਬੱਚਾ ਉਹ ਤੇ ਨਹੀਂ ਲੱਗਿਆ, ਥਣਾਂ ਤੇ ਨਹੀਂ ਲੱਗਿਆ ਗਾ।
ਬੱਚਾ ਚੁੰਘਣ ਨਹੀਂ ਲੱਗਿਆ ਯਾਰ, ਐਵੇਂ ਅਗਲਾ ਕਹਿ ਦੇ ਯਾਰ ਇਹ ਚੁੰਗਦਾ ਨਹੀਂ ਆਵੇ।
ਠੀਕ ਆ। ਹੂੰ, ਬੱਚਾ ਠੰਡ ਮੰਨ ਗਿਆ ਹਨਾ ਥੋੜੀ ਜਿਹੀ।
ਆਹ ਉਹ ਠੰਡ ਠੁੰਡ ਨੂੰ ਇਹਨੂੰ ਕੀ ਹੁੰਦਾ, ਲੈ ਮੈਂ ਵੀ ਠੰਡੀ ਆ।
ਐਂ ਤਾਂ ਇਹਨਾਂ ਨੂੰ ਕੀ ਹੋਣਾ ਕਰਮ ਵਾਲਿਆਂ ਨੂੰ। ਹੂੰ, ਮੈਂ ਤਾਂ ਜਿਵੇਂ ਕੋਈ ਮਰਜੀ ਬੈਠਾ ਰਵੇ।
ਧਾਰਾ ਮਾਰ ਦਈਏ, ਵੇਖ
ਮਾਰ ਦਿਓ ਜੀ, ਮਾਰ ਦਿਓ। ਲਓ ਜੀ ਚਵਾਈ ਠੀਕ ਆ ਵੀਰੇ, ਮੂਰਲੇ ਥਣਾਂ ਚ ਵੀਰੇ ਮਾਰ ਦਿਓ। ਚਵਾਈ ਦੀ ਇੱਕ ਨੰਬਰ ਆ। ਠੀਕ ਆ ਵੀਰੇ, ਓਕੇ। ਬੱਚਾ ਥੋੜਾ ਜਿਹਾ ਡਾਊਨ ਆ, ਪਹਿਲਾਂ ਦੱਸ ਦਿੰਦਾ।
ਬੱਚਾ ਤਾਂ ਯਾਰ ਡਾਊਨ ਹੈਗਾ ਹੀ ਆਵੇ, ਦਿਸੀ ਜਾਂਦਾ ਐਵੇਂ ਆਪਾਂ ਕਿਉਂ ਕਹੀਏ ਤਾਂ ਜੋ ਦੁੱਧ ਹੀ ਚੁੰਘਿਆ ਡਾਊਨ ਹੀ ਆ।
ਹੂੰ, ਡਾਊਨ ਆ ਥੋੜਾ ਜਿਹਾ ਡੈਗ ਦੇ। ਹੂੰ, ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਦਸ ਕਿਲੋ ਬੋਲਾ ਹੀ ਤਿਆਰ ਆ, ਚਾਰਾਂ ਪੰਜਾਂ ਦਿਨਾਂ ਦੀ ਸੂਈ ਆ।
ਜੋਖ ਦਾਂਗੇ, ਤੋਰ ਕੇ ਦਿਖਾ ਦੀ ਵੀਰੇ।
ਕੰਡੇ ਤੇ ਚੜਾ ਲੇ ਕੋਈ।
ਸੂਆ ਦੂਜਾ ਸੂਈ ਆ, ਚਾਰ ਤੋਂ ਪੰਜ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟੀ ਆ ਜੀ। ਨੈਟ ਜਿਹੜਾ ਬੌਲਾ ਦੁੱਧ ਮੰਨ ਲਓ ਜੀ ਦਸ ਕਿੱਲੋ ਤਿਆਰ ਆ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਗਾਈਆਂ ਫਿਟਨੈਸ ਵਾਲਾ ਵੀਰੇ, ਗਾਈਆਂ ਵਰਗਾ ਹਵਾਨਾ ਫਿਟਨੈਸ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਸੋਹਣਾ ਮੋਟਾ ਥਣ ਆ, ਬਾਕੀ ਹਨਾ ਚੰਗੀ ਆ।
ਠੰਡੀ ਠੁੰਡੀ ਬਹੁਤ ਆ ਯਾਰ, ਜੈਲੀ ਬਹੁਤ ਆ, ਚਾਰੂ ਬਥੇਰੀ ਆ।
ਠੀਕ ਆ, ਚਾਰੂ ਚੂਰੂ ਬਾਈ ਦੱਸਦਾ ਕਿ
ਬਸ ਬੱਚੇ ਦੀ ਕਮੀ ਆ ਥੋੜੀ ਜੀ, ਹੋਰ ਨਹੀਂ ਕੋਈ।
ਹੂੰ, ਠੀਕ ਆ,
ਉਹ ਆਪਾਂ ਦੱਸ ਕੇ ਦੇਣੀ ਯਾਰ, ਵੈਸ ਜੂ ਵੈਸ ਜੇ ਨਹੀਂ ਵੀ ਨਾ ਵੇ।
ਠੀਕ ਆ। ਕਿੰਨਾ ਕੁ ਪਿਆ ਜੂ ਬਾਈ ਦੁੱਧ?
ਦੁੱਧ ਬਾਰਾਂ ਕਿਲੋ ਬਾਈ ਮੈਂ ਤਾਂ ਚੋਲੂੰਗਾ, ਗਾਂ ਅਗਲੇ ਦੀ ਸੇਵਾ।
ਗਾਂ ਸੇਵਾ ਦੇ ਸਿਰ ਤੇ ਆ। ਠੀਕ ਆ ਬਾਈ, ਤੇ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਹਨਾ ਬਾਈ ਨਾਰਮਲ ਆ, ਕੋਈ ਬਾਹਲੀ ਵੱਡੀ ਇੰਨੀ ਵੀ ਨਹੀਂ, ਨਾਰਮਲ ਜਾਣੀ ਸਹੀ ਹਾਈਟ ਆ ਮੱਝਾਂ ਦੇ ਹਿਸਾਬ ਨਾਲ।
ਨਾਰਮਲ ਆ। ਹਾਂਜੀ ਹਾਂਜੀ।
ਤੇ ਜਾਇਜ਼ ਡਿਮਾਂਡ ਬਾਈ?
ਜੇ ਤਾਂ ਯਾਰ ਬੱਚਾ ਮਾਰ ਦਿੰਦਾ ਛਾਲਾ, ਫਿਰ ਤਾਂ ਆਪਾਂ ਨੱਬੇ ਦੀ ਵੇਚ ਦਿੰਦੇ।
ਹੂੰ ਹੂੰ
ਹੁਣ ਆਪਾਂ ਪਚਾਸੀ ਹਜ਼ਾਰ ਤੋਂ ਛੋੜ ਕਰ ਦਿਆਂਗੇ, ਦੋ ਹਜ਼ਾਰ ਛੱਡ ਦਿਆਂਗੇ,
ਹੋ ਜੂ ਮਾਣ ਤਾਣ। ਤਿਰਾਸੀ ਹਜ਼ਾਰ ਦੀ, ਬਿਆਸੀ ਦੀ ਦੇ ਦਾਂਗੇ ਜੀ।
ਬਿਆਸੀ ਦੇ ਦਿਆਂਗੇ।
ਤੇ ਦਸ ਕਿੱਲੋ ਬੌਲੀ ਚਾਹੇ ਜੋਖ ਕੇ ਕੰਡੇ 'ਚ ਪਾ।
ਬੱਚੇ ਬੁੱਚੇ ਦਾ ਕੋਈ ਚੱਕਰ ਨਹੀਂ ਯਾਰ, ਇਹ ਕਿਹੜਾ ਤੋਕੜ ਆ, ਜੇ ਮਰਜ਼ੀ ਚੋਲਾ ਨੂੰ ਜਾਂ ਫੇਰ ਬਹਿ ਜਾ ਭਾਵੇਂ ਦੀ ਲੈ, ਤਾਂ ਗਾਈਆਂ ਵਰਗੀ ਆ ਲੈ।
ਹੂੰ ਹੂੰ ਨਹੀਂ ਮੱਝਾਂ ਐ ਹੱਥ ਨਹੀਂ ਲਾਉਣ ਦਿੰਦੀਆਂ ਹੈਗੀਆਂ, ਇਹਨੂੰ ਕੋਈ ਪਰਵਾਹ ਨਹੀਂ।
ਉਹ ਨਹੀਂ, ਇਹਨੂੰ ਕੁਛ ਨਹੀਂ ਆਉਂਦੀ।
ਠੀਕ ਆ ਬਾਈ। ਦੋ ਨੰਬਰ ਦਾ ਸੂਆ ਕਿੰਨਵਾਂ ਜੀ?
ਦੂਜਾ ਹੀ ਇਹਦਾ ਸੂਆ, ਇਹਨੂੰ ਹੋ ਗਏ ਦਸ ਬਾਰਾਂ ਦਿਨ।
ਇਹ ਕਦੋਂ ਸੂਈ ਆ ਜੀ?
ਕੱਟਾ ਮਗਰ ਕੱਟਾ।
ਬੱਚਾ ਕੱਟਾ ਜੀ। ਠੀਕ ਆ। ਕਿੰਨਾ ਦੁੱਧ ਆ ਇਹਦੇ ਥੱਲੇ ਜੀ?
ਇਹ ਥੱਲੇ ਨੌ ਕਿਲੋ ਅੱਠ ਦੀ ਗਾਰੰਟੀ ਹੈ, ਜੇ ਕੋਈ ਆਨਲਾਈਨ ਮੰਗਾਵੇ।
ਜੋਖ ਦਾਂਗੇ ਅੱਠ ਕਿੱਲੋ
ਮੈਂ ਨਾ ਕੰਡੇ ਤੇ ਚੜਾ ਦਿਆਂਗੇ ਯਾਰ। ਹੋਰ
ਕੰਡੇ ਦੇ, ਜਾਣੀ ਇੱਥੋਂ ਨਹੀਂ ਮੁੜਦਾ ਕੋਈ, ਗੇੜਾ ਨਹੀਂ ਵੱਜਣ ਦਿੰਦੇ ਕਿਸੇ ਦਾ।
ਯਾਰ ਗੇੜਾ ਕੀ ਆ, ਤੂੰ ਚਵਾਈ ਵੇਖੀ ਇਹਦੀ ਮੱਝ ਦੀ, ਥਣ ਵੇਖੀ ਕੱਢਦੀ ਨਾਲੇ।
ਹੂੰ ਠੀਕ ਆ।
ਹੁਣ ਵੇਖ ਲਾ ਥਣ ਵੇਖੀ ਫਿਰ ਕੱਢਦੀ,
ਹੂੰ ਪਸਮਾ ਕੇ ਸੋਹਣਾ ਥਣ ਕੱਢਿਆ ਹੁੰਦੀ ਪੂਰਾ। ਬਾਕੀ ਮੇਨ ਗੱਲ ਆ ਹਨਾ, ਠੰਡੀ ਆ, ਕੱਦ ਵੇਲ ਦੀ ਵੀ ਚੰਗੀ ਆ, ਇਹ ਕੋਈ ਆਈ ਨਹੀਂ ਕਿ ਬਈ ਛੋਟੀ ਆ, ਚੰਗੀ ਆ।
ਠੰਡੀਆਂ ਬਹੁਤ ਆ।
ਅੱਠ ਕਿੱਲੋ ਦੁੱਧ ਤੁਸੀਂ ਜੋਖ ਕੇ ਲੈ ਜਾਓ ਆਪਦਾ, ਦੋ ਟਾਈਮ, ਚਾਰ ਟਾਈਮ ਤੇ ਚਾਹੇ ਛੇ ਟਾਈਮ ਚੋ ਲਿਓ।
ਆ ਵੇਖੀ ਚਵਾਈ ਬਰਾੜਾ
ਹੂੰ ਚਵਾਈ ਵੇਖੋ ਜੀ, ਕਰੋ ਚੈੱਕ। ਲਓ ਚਵਾਈ ਮੋਟੀ ਆ, ਮਗਰਲੇ ਥਣਾਂ 'ਚ ਮੂਰਲੇ 'ਚ ਵੀਰੇ ਚੈੱਕ ਕਰ ਸਕਦੇ ਹੋ। ਠੀਕ ਆ। ਗੰਨੇ ਵਰਗੀ ਚਵਾਈ, ਖੜਕਾ ਹੋਊਗਾ, ਆਏ ਨੀ ਗਾ ਬਈ ਕੜਰੀ ਧਾਰ ਨਾ ਵੱਜੂ ਹਨਾ ਬਈ, ਉਂਗਲ ਵਰਗੀ ਧਾਰ ਆਉਂਦੀ ਆ ਜਮਾ।
ਯਾਰ, ਚਵਾਈ ਚੋਂ ਨੀ ਮਾੜੀ ਨਿਕਲਦੀਆਂ। ਜਿਹੜੀ ਗੱਲ ਦੱਸਤੀ ਸੀ ਦੁੱਧ ਅਗਲੇ ਦੀ ਸੇਵਾ ਦਾ, ਜਿਹੜੀ ਗੱਲ ਆਪਾਂ ਦੱਸਤੀ ਉਹੀ ਨਿਕਲੂਗੀ।
ਦੁੱਧ ਸੇਵਾ ਦਾ। ਹੂੰ
ਬਾਕੀ ਚਾਰੂ ਚੂਰੂ ਬਥੇਰੀ ਆ, ਠੰਡੀ ਬਥੇਰੀ ਆ, ਤੋਰ
ਹੂੰ ਤੋਰ ਕੇ ਦਿਖਾ ਦੇ ਵੀਰੇ। ਚੰਗੀ ਕੱਦ ਵੇਲ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਪੈਠ ਪੂੜਾ ਸੋਹਣਾ।
ਨਾਲੇ ਆਪਾਂ ਜਿਹੜੇ ਭਾਅ ਕਰਦੇ ਆ, ਕੌਣ ਕਰਦਾ?
ਹੂੰ ਹੂੰ ਸਹੀ ਗੱਲ ਆ।
ਕੋਈ ਕਰਦਾ?
ਇੰਨੇ ਚ ਤਾਂ ਬਈ ਤੋਕੜਾਂ ਹੁੰਦੀਆਂ ਹੈਗੀਆਂ ਤੇ ਬਾਈ ਨੇ ਸੱਜਰਾਂ ਦੇ ਦੇਣੀ ਆ। ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ, ਸੋਹਣਾ ਪੈਠ ਪੂੜਾ, ਚਾਰ ਹੀ ਥਣ।
ਨਾਲੇ ਹਾਈਟ ਵੀ ਫੁੱਲ ਆ, ਵੇਖ ਲਾ।
ਹੂੰ ਹਾਈਟ ਵੀ ਚੰਗੀ ਆ। ਬੱਚਾ ਇਹਦੇ ਮਗਰ ਆ ਜਾਂਦਾ ਜੀ ਕੱਟਾ, ਫਿੱਟ ਫਿੱਟ ਲੇਵਾ, ਕੋਈ ਆਏ ਨਹੀਂ ਹਨਾ।
ਇਹ ਲੇਵਾ ਥੋੜਾ ਜਿਹਾ ਬੰਦ ਆ, ਦੁੱਧੋਂ ਬਹੁਤ ਖਰੀ ਆ, ਲੇਵਾ ਪੱਕੇ ਦੀ ਆ ਇਹ।
ਅੱਛਾ, ਦੁੱਧੋਂ ਪੂਰੀ ਖਰੀ ਆ। ਇਹ ਬੰਦ ਲੇਵੇ ਦੀਆਂ ਥੋੜੇ ਜਿਹੇ ਚੰਗੀਆਂ ਹੀ ਹੁੰਦੀਆਂ, ਥਣ ਥੁਣ ਦੀ ਦਿੱਕਤ ਨਹੀਂ ਆਉਂਦੀ ਇਹਦੇ ਚ। ਇੱਕ ਤਾਂ ਮੇਨ ਗੱਲ ਫਿੱਟ ਲੇਵੇ ਵਾਲੇ ਚ ਤੇ ਦੁੱਧ ਚੰਗਾ ਕੱਢ ਜਾਂਦੀਆਂ ਹੁੰਦੀਆਂ।
ਬਾਕੀ ਨਸਲ ਕੁਆਲਿਟੀ ਵਾਲੀ ਯਾਰ ਪੂਰੀ, ਵੇਲਾ ਪੈਠ ਪੜਾ ਵੇਖ।
ਹੂੰ ਛੋਟਾ ਜਿਹਾ ਭਾਅ ਇਹਦਾ,
ਇਹਦਾ ਮੁੱਲ ਤਾਂ ਪਚਾਸੀ ਇਹਦਾ ਕਰਦੇ ਆ,
ਇਹ ਕਿੰਨੇ ਦੀ ਦੇ ਦਾਂਗੇ?
ਇਹ ਵੀ ਬਿਆਸੀ ਦੀ ਹਾਂ ਨਾ ਕਰ ਦਿਆਂਗੇ।
ਬਿਆਸੀ ਬਿਆਸੀ ਦਾ ਜੋੜਾ ਕਿੰਨੇ ਦਾ?
ਜੋੜਾ ਇੱਕ ਸੱਠ ਦਾ ਪਹੁੰਚ ਕਰ ਦਿਆਂਗੇ ਯਾਰ, ਸੌ ਕਿਲੋਮੀਟਰ ਪਹੁੰਚ ਕਰ ਦਿਆਂਗੇ।
ਆਫਰ ਹੀ ਇੱਕ ਸੱਠ ਚੋਂ ਕਿੰਨੀ ਪਹੁੰਚ? ਠੀਕ ਆ, ਇੱਕ ਲੱਖ ਸੱਠ ਹਜ਼ਾਰ ਚ।
ਪਰ ਮੇਰਾ ਬਾਈ ਬਾਅਦ ਚੋਂ ਨਾ ਕੋਈ ਘਟਾਵੇ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਫੇਰ ਇੱਕ ਸੱਠ ਦੀਆਂ, ਜੇ ਕੱਲੀ ਕੱਲੀ ਲੈਣੀ ਫਿਰ ਬਿਆਸੀ ਬਿਆਸੀ।
ਹਾਂ, ਫਿਰ ਬਿਆਸੀ ਬਿਆਸੀ ਹਜ਼ਾਰ ਦੀ ਆ। ਤੇ ਜੋੜੇ ਤੇ ਪਹੁੰਚ ਆ, ਇਕੱਲੇ ਤੇ ਨਹੀਂ।
ਹਾਂਜੀ ਹਾਂਜੀ, ਜੋੜੇ ਤੇ ਪਹੁੰਚ ਆ।
ਹੂੰ ਠੀਕ ਆ, ਜੋੜੇ ਤੇ ਬਾਈ ਕਹਿੰਦਾ ਪਹੁੰਚ ਕਰ ਦਾਂਗੇ, ਬੇਫਿਕਰ ਹੋ ਜਾਓ।
ਬਾਕੀ ਆਪਦੀ ਅਗਲਾ ਤਸੱਲੀ ਕਰੇ ਯਾਰ, ਕੋਈ ਚੋਣ ਦੀ ਮਾੜੀ ਨਿਕਲ ਜੇ ਅਗਲੇ ਨੂੰ ਕਿਰਾਇਆ ਵੀ ਦੇਵਾਂਗੇ। ਜਾਂ ਮੈਂ ਕੋਈ ਜੇ ਥੱਲੋਂ ਬਹਿ ਕੇ ਕਹਿ ਦੇਵੇ ਨਾ ਵੀ ਅਗਲਾ, ਫਿਰ ਆਪਾਂ ਕੰਮ ਹੀ ਛੱਡ ਦਿਆਂਗੇ।
ਇੱਥੋਂ ਥੱਲੇ ਬਹਿ ਕੇ ਉੱਠ ਖੜੇ ਕੋਈ। ਹੂੰ ਠੀਕ ਆ, ਥੱਲੋਂ ਨਹੀਂ ਬਹਿ ਕੇ ਉੱਠਦਾ, ਦੁੱਧ ਤਾਂ ਚਲੋ ਸੇਵਾ ਸੰਭਾਲਦਾ, ਪਰ ਇੱਕ ਸੱਠ ਚ ਦੋ ਮੱਝਾਂ ਅੱਜ ਕੱਲ੍ਹ ਦਿੰਦਾ ਵੀ ਕੌਣ ਆ?
ਹਾਂਜੀ।
ਤੇ ਸੌ ਕਿਲੋਮੀਟਰ ਬਾਈ ਕਹਿੰਦਾ ਪਹੁੰਚ ਵੀ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।